ਘਰ।
ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਮੂਸੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਹੀਰੇ ਵੀਰ ਉਹਨਾਂ ਕੋਲ। ਦੋਸਤੋ, ਤੁਹਾਨੂੰ ਇੱਥੋਂ ਆਪਾਂ ਚਾਰ ਪਸ਼ੂ ਵਿਖਾਉਣੇ ਆ, ਤਿੰਨ ਸੂਏ ਸਵਾਏ ਤੇ ਇੱਕ ਤਿਆਰ ਆ ਜੀ, ਬੂਰੀ ਨੀਲੀ ਰਾਵੀ ਚ ਆ ਗਈ ਆ। ਤੇ ਦੋਸਤੋ, ਸਮਾਂ ਨੋਟ ਕਰਿਓ, ਇਹ 9 ਕੁ ਵਜੇ ਦਾ ਸਮਾਂ ਜੀ, 24 ਨਵੰਬਰ 2025। ਬਾਕੀ ਹੀਰੇ ਵੀਰ ਉਹਨਾਂ ਨਾਲ ਆਪਾਂ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵਧੀਆ, ਕਿਰਪਾ ਜੀ, ਕਿਰਪਾ।
ਕਿਰਪਾ ਹੀ ਚਾਹੀਦੀ ਵੀਰ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਨਗੀਨੇ ਲੈ ਆਏ ਜੋ ਅੱਜ?
ਆ ਚਾਰ ਵੀਰ ਜੀ।
ਚਾਰ ਹਨਾ?
ਆ ਰਾਤੀ ਸੂਈ ਵੈੜ, 3-4 ਕੁ ਵਜੇ ਸ਼ਾਮੀ ਸੂਈ ਆ।
ਹਾਂਜੀ। ਹਾਂਜੀ।
ਦੋ ਚਵਾਈਆਂ ਕਰਤੀਆਂ ਦੀਆਂ।
ਠੀਕ ਹੈ ਜੀ।
ਤੇ ਮੱਝ ਦੀਆਂ ਦੋ ਚਵਾਈਆਂ ਕਰਤੀਆਂ, ਰਾਤੀ 8 ਵਜੇ ਸੂਈ ਆ।
ਠੀਕ ਹੈ ਭਰਾ ਜੀ।
ਰਾਤੀ ਚੋਇਆ 4 ਕਿਲੋ ਬੋਲਾ, ਸਵੇਰੇ ਚੋਇਆ।
ਹਾਂਜੀ।
ਆਹੋ, 14-15 ਕਿਲੋ ਦੁੱਧ ਦੇ ਜਾਂਦੀ ਮੱਝ।
ਇਹ ਬੂਰੀ ਆ ਗਈ ਹੈ ਨਾ ਇੱਧਰ ਨੀਲੀ ਚ?
ਹਾਂਜੀ ਹਾਂਜੀ, ਇੱਧਰ ਕੱਟੀ ਦਿੱਤੀ ਇਹਨੇ।
ਹਾਂਜੀ।
ਗਾਂ ਨੇ ਵੱਛੀ ਦਿੱਤੀ, ਦੋ ਨੇ ਕੱਟੀ ਦਿੱਤੀ, ਕੱਟੀ ਆ ਕਰਾਂ ਕਾਲੀ ਸ਼ਾਹ।
ਕੱਟੀ ਆ ਗਈ ਹੈ ਨਾ, ਜੈਡ ਬਲੈਕ ਚ।
ਹਾਂ, ਜੈਡ ਬਲੈਕ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਬੂਰੀ ਇਹ ਤਿਆਰ?
ਹਾਂਜੀ ਹਾਂਜੀ, ਇਹ ਤਿਆਰ ਆ ਪੂਰੀ। ਬੂਰੀ ਦਾ ਭਾਅ ਬਹੁਤ ਜਾਇਜ਼ ਆ, ਦੁੱਧ 11 ਕਿਲੋ ਭਰ ਦਿੰਦੀ ਆ।
ਠੀਕ ਹੈ। ਓਕੇ ਓਕੇ, ਠੀਕ ਹੈ ਜੀ।
ਹਾਂ, ਐਵੇਂ ਆਖੀ ਇੰਨਾ ਭਰਦੀ, 11 ਕਿਲੋ ਭਰ ਦਿੰਦੀ, 11 12।
ਠੀਕ, ਕਰੀਏ ਵੀਰ ਜੀ ਜਾਣਕਾਰੀ ਸ਼ੁਰੂ ਫਿਰ।
ਹਾਂਜੀ ਹਾਂਜੀ। ਇੱਕ ਆਹ ਝੋਟੀ ਆ, ਇਹ ਪਹਿਲਣ, ਇਹ 10 ਕਿਲੋ ਦੁੱਧ ਆ।
ਅੱਛਾ, 10 ਕਿਲੋ ਪਹਿਲੇ ਸੂਏ ਆ ਗਈ ਹੈ ਨਾ?
ਪਹਿਲੇ ਸੂਏ 10 ਲੇਵਾ ਲੇਵਾ ਹੋਊਗਾ ਦੋ।
ਹਾਂਜੀ।
ਚਵਾਈ ਬਹੁਤ ਚੰਗੀ ਆ, ਕੋਈ ਗਰੰਟੀ ਦੇ ਮੰਗਾਊ ਆਪਾਂ ਘੱਲ ਦਾਂਗੇ।
ਠੀਕ ਹੈ ਜੀ। ਠੰਡੀ ਸੀਲ ਹੈ।
ਅੱਗੇ ਆਪਾਂ ਡੰਗਰ ਉਦੋਂ ਵੀਰ ਪਾਏ ਸੀ, ਅਮਰਕੋਟ ਚੱਲ ਗਈ ਸੀ ਗਾਂ ਕਿਹੜੀ ਆਪਾਂ ਤਿਲ ਗਾਂ ਪਾਈ ਸੀ 20 ਕਿਲੋ ਵਾਲੀ, ਤੇ ਇੱਕ ਮੱਝ ਸੀ, ਉਹ ਵੀ ਵੇਚੀ ਆਨਲਾਈਨ ਹੀ।
ਹਾਂਜੀ। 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 ਠੀਕ ਹੈ ਭਰਾ ਜੀ।
ਇੱਕ ਇੱਥੇ ਆਏ ਬੰਦੇ ਵੇਖਣ ਫਿਰ ਉਹ ਇੱਥੇ।
ਹਾਂਜੀ, ਵਧੀਆ ਰਹਿੰਦਾ ਰਿਜ਼ਲਟ ਵੀਰ ਜੀ ਦਾ?
ਮੈਂ ਨਾ ਵਧੀਆ ਵਧੀਆ ਕਮਾਈ ਯਾਰ, 1500 2000 ਬਾਜੇ ਵਾਧੂ ਆ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ।
ਠੀਕ, ਕਰੀਏ ਜਾਣਕਾਰੀ ਸਾਂਝੀ ਵੀਰ ਜੀ।
ਹਾਂ ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨ ਲੈ ਜੂ ਵੀਰ ਜੀ?
ਵੀਰ ਜੀ 4-5 ਦਿਨ ਲੈ ਜਾਏਗੀ ਹਲੇ।
4-5 ਦਿਨ ਲੈ ਜੂ ਹਨਾ?
ਹਾਂ, ਬਣ ਪੂਰੀ ਗਈ ਥੱਲਿਓ।
ਹਾਂ।
ਤੇ ਤਿੱਪਣ ਦੀ ਐ ਆਪ ਦੀ ਤਸੱਲੀ ਕਰਨੀ ਉਹ ਵੱਖਰੀ ਗੱਲ ਆ।
ਹਾਂਜੀ।
ਤੇ ਇੱਥੇ ਆਉਣਾ, ਆਨਲਾਈਨ ਲੈਣੀ ਆ, ਆਪਣੀ ਗਰੰਟੀ ਤੇ ਲੈ ਲੈ।
ਬਿਲਕੁਲ ਬਿਲਕੁਲ।
ਹਾਂ, ਆਪਣੀ ਗਰੰਟੀ ਤੇ ਲੈ ਲੈ, ਕਿਤੇ ਆਨਲਾਈਨ ਲੈਣੀ ਆ।
ਹਾਂਜੀ ਹਾਂਜੀ, ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਆ।
ਹਾਂ, ਤੇ ਤਿੱਪਣ ਪੋਲੀ ਆਈ ਆ।
ਪੋਲੀ, ਹਾਂ ਠੀਕ ਆ।
ਹਾਂ, ਬੂਰੀ ਨੀਲੀ ਆ।
ਬੂਰੀ ਨੀਲੀ ਰਾਵੀ ਚ ਆ ਗਈ ਹਨਾ?
ਮੁੱਲ ਜਾਇਜ਼ ਰੱਖਣਾ, ਮੈਂ ਨਾ ਸਾਰਾ ਸੂਆ ਪੀ ਕੇ ਤੇ ਫੇਰ ਓਨੇ ਦੀ ਵੇਚ ਲਏ।
ਬਿਲਕੁਲ ਬਿਲਕੁਲ ਜੀ।
ਆਹੋ, ਇਹ ਨਹੀਂ ਜਿਆਦੀ ਕਮਾਈ ਨਹੀਂ, ਕਿੰਨੇ ਛੋਟਾ ਛੋਟੇ ਜਿਹੇ ਮੁੱਲ ਪਾਉਣੇ, ਛੋਟੇ ਛੋਟੇ ਜਿਹੇ।
ਹਾਂਜੀ।
ਕਿੰਨੇ ਕੁ ਲੈ ਲੈਣੇ ਆਪਾਂ।
ਬਿਲਕੁਲ ਬਿਲਕੁਲ ਵੀਰ ਜੀ।
ਹਾਂ
ਠੰਡੇ ਮੁੱਲ ਪਾਉਣੇ ਹੈ।
ਹਾਂ।
ਕਿੰਨਵੇਂ ਸੂਏ ਆ ਗਈ ਵੀਰ ਜੀ?
ਵੀਰ ਜੀ ਤੀਜੇ ਸੂਏ ਆ।
ਤੀਜੇ ਸੂਏ ਸੂਣਾ ਹਨਾ?
ਹਾਂਜੀ ਹਾਂਜੀ।
ਦਿਨ ਰਹਿ ਗਏ 3 4 ਕੇ 5?
ਇੰਨੇ ਕੁ ਲੈ ਜੂਗੀ, ਭਾਵੇਂ 6 ਦਿਨ ਲੈ ਜੇ।
ਹਾਂਜੀ।
ਹਾਂ ਹਾਂ, ਸੋਹਣੀ ਪਤਲੀ ਚਮੜੀ ਦੇ, ਇੱਧਰ ਵੇਖ ਵੀਰਾ, ਚਮੜੀ ਪਤਲੀ ਪਤਲੀ ਚਮੜੀ ਵਾਲਾ ਦੁੱਧ ਦਿੰਦਾ ਦਿੰਦਾ ਡੰਗਰ, ਕਿੱਥੋਂ ਮਰਜ਼ੀ ਪੁੱਟ ਲਾ ਵੇਖ।
ਠੀਕ ਹੈ ਵੀਰ ਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਪਤਲੀ ਚਮੜੀ ਵਾਲਾ ਦੁੱਧ ਦਿੰਦਾ ਦਿੰਦਾ ਡੰਗਰ।
ਠੀਕ ਹੈ ਹਾਂਜੀ।
ਤੇ ਲੇਵੇ ਲੇਵੇ ਦੀ ਸਾਫ ਆ।
ਤੇ ਕੀ ਰਿਕਾਰਡ ਰਿਕੂਡ ਦੱਸਿਆ ਜੋ ਇਹਨਾਂ ਪਿਛਲੇ ਸੂਏ ਦਾ?
ਵੀਰ ਜੀ ਉਹਦਾ 11, ਪਹਿਲੇ ਸੂਏ ਕੱਢਿਆ 10 ਕਿਲੋ ਦੁੱਧ, ਦੂਜੇ ਸੂਏ ਕੱਢਿਆ 11-12 ਕਿਲੋ, ਪਰ 11 ਕਿਲੋ ਤੇ ਐ ਮਿੰਤੀ ਤੇ ਚੱਲਦੀ ਰਹਿੰਦੀ ਆ।
ਹਾਂਜੀ, 11-12 ਕਿਲੋ ਮਿਹਨਤੀ। ਹਾਂ, ਕੰਡੇ ਵਾਲਾ।
ਆਹੋ, ਤੇ ਅਗਲੇ ਦੀ ਸਾਂਭ ਹੋਊਗੀ ਤੇ ਭਾਵੇਂ 12 ਕਿਲੋ ਚੋਲੇ ਸਾਫ ਰਹੀ ਆ ਤੇ ਟਿੱਪਣ ਪੋਲੀ ਆਈ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਾਕੀ ਪਾਏ ਦਾ। ਹਾਂ ਹਾਂਜੀ ਹਾਂਜੀ।
ਤੇ ਨਾੜਾਂ ਵੇਖ ਵੀਰ ਜੀ, ਨਾੜਾਂ ਵੇਖੋ ਕੱਲੀਆਂ ਕੱਲੀਆਂ ਕਿਤਨਾ, ਇਹ ਦੁੱਧ ਨੂੰ ਪਤਾ ਇੱਥੋਂ ਲੱਗਦਾ ਹੀ ਹੈ।
ਚਵਾਈ ਚੁਈ ਦੀ ਕੇ ਚਵਾਈ ਚੁਈ। ਹਾਂਜੀ ਹਾਂਜੀ। ਚਵਾਈ ਚੁਈ ਦੀ ਪੂਰੀ ਕਿਵੇਂ ਆ ਜੀ?
ਮੈਂ ਨਾ ਚਵਾਈ ਦੀ ਇੱਕ ਨੰਬਰ ਨਿਕਲੂਗੀ, ਆਪਣੇ ਆਪ ਦੇ ਬੰਦੇ ਸੱਜਣ ਮਿੱਤਰ ਤੋਂ ਲਈ ਆ, ਲਾਗੋ ਬੰਨੇ ਲਈ ਆ, ਕੋਈ ਚੱਕਰ ਨਹੀਂ ਇਹੋ ਜਿਹਾ।
ਪੂਰੀ ਠੰਡੀ ਸੀ। ਅੱਛਾ ਅੱਛਾ, ਲਾਗੋਂ ਹੀ ਲਈ ਆ ਨਾ, ਭਾਵੇਂ ਕੋਈ ਬੱਚਾ ਕੋਈ ਵੀ ਭੈਣ ਭਰਾ ਹਨਾ, ਨਿੱਕਾ ਵੱਡਾ ਚੋ ਸਕਦਾ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਦੋ ਸੂਏ ਸੂਈ ਤੇ ਦੋ ਸੂਇਆਂ ਦੇ ਕੱਟੀਆਂ ਦਿੱਤੀਆਂ, ਮੈਂ ਆ ਵੇਖਿਆ ਨੀਲੀ ਦੀਆਂ ਕੱਟੀਆਂ।
ਕੱਟੀਆਂ ਦਿੱਤੀਆਂ। ਠੀਕ ਹੈ ਜੀ, Okay okay.
ਹਾਂ,
ਤੇ ਵੀਰ ਜੀ ਮੁੱਲ ਫਿਰ ਕੀ ਕਰਦੇ?
ਮੁੱਲ ਜਾਇਜ਼ ਰੱਖਣਾ ਵੀਰ ਜੀ, 75,000 ਕਰਦਾ ਆਪਾਂ, 71,000 ਦੀ ਦੇ ਦਈਏ, ਐਵੇਂ ਦੋ ਛੱਡਣਾ ਤਿੰਨ ਛੱਡਣਾ, ਸਿੱਧਾ ਹੀ ਚਾਰ ਹੀ ਛੱਡ ਦਈਏ, 71 ਦੀ ਦੇ ਦਈਏ।
ਹਾਂਜੀ, ਨਹੀਂ ਕਰ ਦਈਏ ਥੋੜਾ ਬਾਲਾ ਮਾਨਤਾਨ।
ਨਹੀਂ ਚੰਗੀ ਆ, 71 ਦੀ ਦੇ ਦਈਏ ਆਪਾਂ।
ਹਾਂਜੀ ਹਾਂਜੀ। ਨਹੀਂ ਕੋਈ ਮਾਨਤਾਨ ਕਰ ਦਈਏ ਥੋੜਾ ਬਾਲਾ।
ਹੈਂ, ਬੂਰੀ ਨੀਲੀ ਆ।
ਹਾਂ, ਉਹ ਤਾਂ ਹੈਗੀ ਹੈ, ਬੂਰੀ ਚ ਆ ਗਈ। ਚਲੋ
ਹਾਂ, ਆ ਤੁਸੀਂ ਦੱਸ ਦਿਓ, ਚੱਲ ਮੈਂ ਮਾਣ ਆਪਾਂ ਫੁੱਲ ਕਰਦਾ ਤੇਰਾ।
ਹਾਂਜੀ, ਨਹੀਂ ਹਜ਼ਾਰ ਹੋਰ ਛੱਡ ਦਈਏ, ਚੱਲ ਹਜ਼ਾਰ ਹੋਰ ਛੱਡ ਦਈਏ, ਚੱਲ ਕੋਈ ਨਹੀਂ।
ਇਹਨੇ ਦੀ ਸੂਗਾ ਪੀ ਇਹ ਸੂਗਾ ਪੀ ਹੈ, ਚੱਲ ਛੱਡ ਦਾਂਗੇ, ਪਰ ਇਹ ਚੋਂ ਹੁਣ ਛੋੜ ਹੀ ਇਹ ਸਮਝ ਲਓ, ਛੋੜ ਹੀ ਆ।
ਬਿਲਕੁਲ ਬਿਲਕੁਲ, ਥੋੜਾ ਬਾਲਾ ਹੀ।
ਆਹੋ, ਇਹ ਯਾਰ ਛੋੜ ਹੀ ਸਮਝ ਲੈ, ਇਹ ਵੀ ਮਾਣ ਚੰਗੀ ਆ, ਫੜੂਗਾ ਦੁੱਧ ਵਾਧੂ ਦੇਈ ਜਾਣਾ ਨੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਔਰ 60-60 ਹਜ਼ਾਰ ਦੀਆਂ ਵੀਰ ਤੋਕੜਾਂ ਹੀ ਲਈ ਜਾਂਦੇ ਕਈ।
ਹਾਂਜੀ ਹਾਂਜੀ।
ਹੂੰ, ਤੋਕੜਾਂ ਦੇ ਭਾਈ ਆ, ਸੂਆ ਪੀ ਕੇ ਫਿਰ ਵੇਚਦੀ ਆ।
ਉਹ ਵੀ ਬੂਰੀ ਬੂਰੀ ਨੀਲੀ ਹੋ ਗਈ, ਇਹਦੀ ਡਿਮਾਂਡ ਹੀ ਬਹੁਤ ਆ, ਪੈਰ ਧੁੱਪੇ ਡਿਮਾਂਡ ਵੀ ਬਹੁਤ ਆ।
ਹਾਂ, ਪੈਰ ਧੁਵੇ ਆ। ਤਾਂ ਆ ਵੀਰ ਜੀ ਕੱਟੀ ਦੇਤੀ, ਰਾਤੀ ਸੂਈ ਆ, ਇਹ ਦੁੱਧ 14-15 ਕਿਲੋ ਭਰ ਜਾਂਦੀ ਆ।
ਹਾਂਜੀ, ਰਾਤ ਹੋਈ ਆ। 14-15।
ਇਹ ਆਪਣੇ ਤੋਂ ਗਈ ਵੀਰ ਜੀ ਪਹਿਲੇ ਸੂਏ ਦਿੱਤਾ 11 ਕਿਲੋ ਦੁੱਧ, ਦੂਜੇ ਸੂਏ ਦਿੱਤਾ 14 ਕਿਲੋ 15, ਤੇ ਦੁੱਧ ਐਰਕੀ 14 ਕਿਲੋ ਦੇ ਜੂਗੀ।
ਹਾਂਜੀ ਹਾਂਜੀ। ਐਤਕੀ ਤੀਜੇ ਸੂਏ
ਵੇਖ ਲੇਵਾ ਵੀਰਾ, ਲੇਵਾ ਦੱਸ ਕਿਤਨਾ ਗਾਵਾਂ ਵਾਂਗੂ ਬਣੀ ਫਿਰਦੀ ਆ,
ਕਰੋ ਮਿੱਤਰੋ ਥਣ। ਹਾਂ, ਉਹਨਾਂ ਹੀ ਗਾਂਹ ਨੂੰ ਤੇ ਉਹਨਾਂ ਹੀ ਪਛਾਣ, ਉਹਨਾਂ ਹੀ ਪਛਾਣ।
ਤੇ ਉਹਨਾਂ ਹੀ ਪਛਾਣ ਨੂੰ ਤੈ ਲੱਗੀ ਸੂਗੇ ਝੋਟੀ ਦੀ।
ਹਾਂਜੀ ਹਾਂਜੀ।
ਹਾਂ, ਤੀਜੇ ਸੂਏ ਵੀਰ, ਮੈਂ ਦੂਜੇ ਨਹੀਂ ਕਹਿਣਾ, ਤੀਜੇ ਆ, ਤੈ ਹੀ ਲੱਗ ਗਈ ਆ ਮਹਾ ਸੂਗੇ।
ਤੀਜੇ ਸੂਏ ਆ ਗਈ ਐਤਕੀ। ਠੀਕ ਹੈ ਜੀ, ਠੀਕ ਹੈ। ਤੇ ਬੌਲਾ ਬੁਲਾ ਕੀਤਾ ਜੋ?
ਵੀਰ ਜੀ ਰਾਤੀ ਚੋਇਆ 4 ਕਿਲੋ ਤੇ ਸਵੇਰੇ ਇੰਨਾ ਕਿ 3-4 ਕਿਲੋ ਸਵੇਰੇ ਚੋਇਆ।
ਹਾਂਜੀ, 3-4 ਕਿਲੋ ਸਵੇਰੇ।
ਹਾਂ, ਛਟਾਣੀ 7-8 ਕਿਲੋ ਹੈਗਾ, ਉਹ ਸਾਫ਼ ਕਰ ਦਾਂਗੇ ਸ਼ਾਮਾਂ ਨੂੰ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂ, ਸ਼ਾਮਾਂ ਨੂੰ ਕਰਾਂਗੇ ਸਾਫ਼।
ਆਹੋ,
ਕੱਟੀ ਇੱਕ ਬਲੈਕ ਵੇਖ ਲਓ ਵੇ, ਜੈਡ ਬਲੈਕ ਕੱਟੀ ਆ, ਉਹ ਪੂਛ ਹੀ ਮਾੜੀ ਚਿੱਟੀ ਆ।
ਜੈਡ ਬਲੈਕ ਆ ਗਈ ਹਨਾ, ਚਿੱਟੀ। ਹਾਂਜੀ,
ਹਾਂ, ਚੰਗੀ ਆ, ਥੱਲੇੋਂ ਪੂਰੀ ਬਣੀ ਆ।
ਪੂਰੇ
ਦੁੱਧ 14 ਕਿਲੋ ਵੀਰ ਐ ਨੱਟ ਭਰ ਦੂਗੀ।
14 ਦੂਜੇ ਸੂਏ ਕੀਤਾ ਹੈ।
ਹਾਂ,
ਪੰਡਾ ਪਾਈ ਫਿਰਦੀ ਕਰਮਾਂ ਵਾਲੀ ਗਈ,
ਤੇ ਥਣ ਵੇਖ ਲੈ, ਕੋਈ ਬਾਈ ਨਹੀਂ ਕੋਈ ਸ਼ਾਈ ਨਹੀਂ, ਐ ਬਰਾਬਰ ਲੱਗਾ। ਤੇ ਮੈਂ ਨਾ ਚੋਣ ਪੋਲੀ ਆ, ਰੂ ਕੋਈ ਗਰੰਟੀ ਕੋਈ ਚੱਕਰ ਨਹੀਂ, ਆਪਣੀ ਗਰੰਟੀ ਤੇ ਜਾਊ।
ਕੋਈ ਭੂਰ ਛਟਾ।
ਮੈਂ ਨਾ ਆਪਣੀ ਗਰੰਟੀ ਤੇ ਆਪਾਂ ਚੋਲੀ ਦੋ ਡੰਗ ਤੇ।
ਠੀਕ ਹੈ ਭਰਾ ਜੀ, ਠੀਕ ਹੈ।
ਹਾਂ,
ਮੁੱਲ ਵੀਰ ਜੀ ਫਿਰ ਕੀ ਕਰਦੇ ਆਪਾਂ?
ਮੁੱਲ ਜਾਇਜ਼ ਹੈ ਵੀਰ,
ਹਾਂਜੀ
ਮੁੱਲ ਲੱਖ ਕੀਤਾ ਤੇ 96,000 ਦੀ ਆਪਾਂ ਦੇਣੀ ਆ, ਕਿਹੜੀ 100 ਛੋਟ ਹੋਣੀ।
ਹਾਂਜੀ। 96,000 ਦੀ ਛੱਡ ਦੇਣੀ ਆ।
ਹਾਂਜੀ ਹਾਂਜੀ, ਇੱਧਰ ਵੇਖ ਲੇਵਾ ਵੀਰ, 96,000 ਦੀ ਦੇਵਾਂਗੇ, 500 ਦਾ ਕਰ ਦਾਂਗੇ।
ਕਰ ਦਈਏ ਕੋਈ ਮਾਣ ਤਾਨ ਹੋਰ? ਠੀਕ ਹੈ ਭਰਾ ਜੀ।
ਹਾਂ, 95,500 ਦੀ ਦੇ ਦਾਂਗੇ, 95,500 ਦੀ ਦਵਾਂਗੇ।
ਹੋਰ ਥੋੜਾ ਛੱਡ ਦਈਏ, ਚੱਲ 500 ਹੋਰ ਛੱਡ ਦਈਏ।
ਦੁੱਧ 14 ਕਿਲੋ ਦੇ ਜੂਗੀ, ਦੋ ਚਵਾਈਆਂ ਕਰਤੀਆਂ ਆਪਾਂ।
ਹਾਂਜੀ।
ਤੇ ਰਾਤੀ 4 ਕਿਲੋ ਚੋਇਆ, 4 ਕਿਲੋ ਸਵੇਰੇ ਚੋਇਆ ਬੋਲਾ, ਕੱਟੀ ਨੂੰ ਪਿਆ।
ਠੀਕ ਹੈ ਜੀ। ਹਾਂਜੀ
ਹਾਂ, ਚਵਾਈ ਦੇ ਗਰੰਟੀ ਤੇ ਮੰਗਾਊਗਾ, ਆਪਾਂ ਘੱਲ ਦਾਂਗੇ।
ਹਾਂਜੀ। ਠੀਕ ਹੈ ਭਰਾ ਜੀ, ਠੀਕ ਹੈ।
ਹਾਂ, ਕੋਈ ਮੰਗਾਊ ਗਰੰਟੀ ਤੇ ਮੰਗਾਊ, ਵੱਡੀ ਝੋਟੀ ਆ, ਤੀਜਾ ਸੂਗਾ, ਬਹੁਤ ਚੰਗੀ।
ਹਾਂਜੀ ਹਾਂਜੀ।
ਵੇਖ ਮੈਂ ਨਾ ਕਿਤੇ ਵੇਖ ਬਾਈ ਸ਼ਾਈ ਹੈਗੀ ਕਿਤੇ, ਨਾੜਾਂ ਕੱਲੀਆਂ ਕੱਲੀਆਂ ਦੀਦੀਆਂ ਵੀਰਾ।
ਕਰੋ ਮਿੱਤਰੋ ਥਣ। ਨਾ ਜੀ ਨਾ, ਦੀਦੀਆਂ ਦੀਦੀਆਂ ਬਿਲਕੁਲ।
ਇੱਧਰ ਇੱਧਰ ਨਾੜਾਂ ਵੇਖ ਲਾ, ਦੁੱਧ ਨੂੰ ਪਰਖ ਕਿੱਥੋਂ ਕੀਤੀ ਜਾਂਦੀ ਵੀਰ। ਇੱਧਰ ਦੁੱਧ ਦੀ ਵੇਖ ਪਰਖ ਡੰਗਰ ਦੀ, ਇਹ ਇੱਧਰ ਵੇਖ ਨਾੜਾਂ ਚੱਡੇ ਦੀਆਂ ਦੀਦੀਆਂ ਨਾੜਾਂ ਨਹੀਂ ਥੱਲੇ ਚੱਲ ਲਿਬੜੀ ਲਿਬੜੀ ਆ, ਤੇ ਉਹ ਤਾਂ ਠੰਡੀ ਆ ਭਾਵੇਂ ਇੱਧਰ ਆ।
ਬਿਲਕੁਲ ਬਿਲਕੁਲ ਦੀ। ਹਾਂਜੀ ਹਾਂਜੀ। ਠੰਡੀ ਸੀਲ ਹੈ ਪੂਰੀ।
ਹਾਂ, ਤੇ ਪਤਲੀ ਚਮੜੀ ਦੀ ਆ, ਇੱਧਰ ਆ, ਪਤਲੀ ਚਮੜੀ ਦੀ ਆ, ਕਿਸ ਤਰ੍ਹਾਂ ਮਰਜੀ ਪੁੱਟੀ ਆ, ਠੰਡੀ ਆ ਮੱਝ।
ਠੰਡੀ ਸੀਲ ਹੈਂ।
ਹਾਂ, ਠੰਡੀ ਆ। ਤੇ ਵੀਰ ਸਾਫ ਕਰੂਗਾ ਕੋਈ, ਮੈਂ ਤਾਂ 14 ਕਿਲੋ ਭਾਵੇਂ 16 ਕਿਲੋ ਚੋਲੇ ਕਿਹੜੇ ਸਾ।
ਠੀਕ ਹੈ ਜੀ। ਫਿਰ 95,500 ਕੀਤਾ ਫਿਰ ਮੁੱਲ ਆਪਾਂ।
ਹਾਂ, 95,500 ਦੀ ਆਪਾਂ ਦੇਣੀ ਆ।
ਹੈਂ। ਠੀਕ ਹੈ ਭਰਾ ਜੀ, ਠੀਕ।
ਐਵੇਂ ਨਹੀਂ ਇਹਦਾ 1.25 ਲੱਖ ਮੰਗ ਲਈਏ, ਇਹਦਾ ਇੰਨਾ ਮੰਗ ਲਈਏ, ਕਿੰਨੇ ਦੀ ਆਪਾਂ ਦੇਣੀ ਆ ਮੱਝ?
ਹਾਂਜੀ।
ਓਨਾ ਹੀ ਮੁੱਲ ਕਿੰਨਾ ਹੈਗਾ, ਆਪਾਂ ਲੈ ਲੈਣੀ ਕਮਾਈ ਆਪਦੀ ਰੱਖ ਕੇ ਆਪਦਾ 2000 ਕਮਾਈ, ਉਹ ਮੁੱਲ ਕੀਤਾ।
ਬਿਲਕੁਲ।
ਆਪਣੇ ਨਾਲ ਕੋਈ ਬੈਸੇ ਨਾ 90 ਲਾਵੇ 92 ਲਾਵੇ, ਆਪਾਂ ਉਹਨਾਂ ਦੀ ਦੇਣੀ ਆ ਵੀਰ ਜੀ।
ਠੀਕ ਹੈ। ਹਾਂਜੀ ਹਾਂਜੀ। ਬਿਲਕੁਲ।
ਹਾਂ, ਆਹ ਵੈੜ ਆ ਵੀਰ ਜੀ, ਪਹਿਲੇ ਸੂਏ 18-19 ਲੀਟਰ ਕੱਢਿਆ ਨੇ ਦੁੱਧ, ਵੱਛੀ ਦਿੱਤੀ ਆ।
ਹਾਂਜੀ। ਠੀਕ ਹੈ ਜੀ।
ਆਹ ਵੱਛੀ ਵਿਖਾ ਦਿਓ ਗੱਲਾਂ।
ਵੱਛੀ ਆ ਗਈ ਮਗਰ। ਹੈਂ।
ਹਾਂ, ਰਾਤੀ ਸੂਈ ਏ, ਇਹ ਵੀ ਰਾਤੀ ਸੂਈ ਆ।
ਹਾਂਜੀ, ਰਾਤ ਹੈ ਨਾ।
ਹਾਂ, ਇਹ ਵੀ ਰਾਤੀ ਸੂਈ ਆ, ਨਾੜੂ ਖਾ ਗਈ ਵੱਛੀ, ਗਾਂ ਖਾ ਗਈ ਆ।
ਹਾਂਜੀ।
ਤੇ ਇਹਦੀਆਂ ਚਵਾਈਆਂ ਆਪਾਂ ਦੋ ਕਰਤੀਆਂ।
ਦੋ ਕਰਤੀਆਂ। ਕੀ ਰਿਕਾਰਡ ਰਿਕੂਡ ਰਿਹਾ ਵੀਰ ਜੀ
ਹਾਂ, ਰਾਤੀ 7 ਕਿਲੋ ਬੋਲਾ ਚੋਇਆ
ਪਿਛਲੇ ਸੂਏ ਦਾ ਕੀ ਰਿਕਾਰਡ ਜੋ ਹੈ?
ਵੀਰ ਜੀ, 19 ਲੀਟਰ ਦੁੱਧ ਦਿੰਦੀ ਰਹੀ ਹੈ, 19 ਲੀਟਰ ਪਹਿਲੇ ਸੂਏ।
19 ਲੀਟਰ ਦਾ।
ਹਾਂ, ਪਹਿਲੇ ਸੂਏ ਕੱਢਿਆ 19 ਲੀਟਰ, ਐਰ ਕੀ 20-22 ਕਿਲੋ ਕੱਢੂਗੀ।
ਚਵਾਈ ਚੂਈ ਦੀ ਕਿਸ ਤਰ੍ਹਾਂ ਵੀਰ ਜੀ? ਹਾਂਜੀ
ਮੈਂ ਤੁਹਾਨੂੰ 25-26 ਕਿਲੋ ਕਹਿਣਾ, ਲੇਵੇ ਹਿਸਾਬ ਨਾਲ ਉਹ ਝੂਠ ਨਹੀਂ ਮਾਰਨਾ। ਚੱਲ ਕਿਹੜਾ ਸਾਂਭ ਕਰ ਲੈ ਤੇ ਭਾਵੇਂ 25 ਕਿਲੋ ਚੋਲੇ, ਪਰ 20-22 ਕਿਲੋ ਤਾਂ ਮਰਦੀ ਨਹੀਂ ਹੈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਪਾਏ ਦਾ ਹੀ ਆ ਵੀਰ, ਬਾਕੀ ਪਾਏ ਦਾ ਹੀ ਆ।
ਗਾੜੀ ਪਾਏ ਦਾ ਵੀਰ ਜੀ।
ਹਾਂਜੀ ਹਾਂਜੀ
ਹਾਂ, ਵੈੜ ਚੰਗੀ ਆ, ਹਲੇ ਤੈ ਜੀ ਲੱਗੀ ਸੂਗੇ।
ਹਾਂਜੀ ਹਾਂਜੀ।
ਹਾਂ, ਠੰਡੀ ਆ ਭਾਵੇਂ ਇੱਧਰ ਲੈ, ਇੱਧਰ ਵੇ ਵੀਰਾ, ਠੰਡੀ ਆ।
ਪੂਰੀ ਠੰਡੀ ਸੀਲ ਹੈ, ਕਰਮ ਵਾਲੇ ਆ, ਪੰਡਾ ਪਾਈ ਫਿਰਦੀ ਹੈ ਤੇ।
ਮੈਂ ਨਾ ਕੋਈ ਚੱਕਰ ਨਹੀਂ ਤੇ। ਹਾਂ, ਇਹਦੀਆਂ ਦੋ ਚਵਾਈਆਂ ਕਰਤੀਆਂ, ਰਾਤੀ 8 ਕਿਲੋ ਚੋਇਆ, ਸਵੇਰੇ 7 ਕਿਲੋ ਚੋਇਆ।
ਦੋ। ਹਾਂ। ਠੀਕ ਹੈ ਜੀ।
ਹਾਂ, 13 12-13 ਕਿਲੋ ਬੋਲਾ ਛਟਾਣੀ ਚੋਤਾ ਆਪਾਂ।
Okay okay.
ਤੇ ਥਾਣ ਵੇਖ ਗੁਲਾਬੀ ਲੱਗਾ ਚਵਾਈ ਵਾਲਾ ਥਾਣ, ਭੂਰ ਨਹੀਂ, ਛੱਟਾ ਨਹੀਂ ਕੋਈ।
ਹਾਂਜੀ।
ਹਾਂ, ਨਾੜਾਂ ਕੱਲੀਆਂ ਕੱਲੀਆਂ ਚੱਡੇ ਦੀਆਂ ਦੀ ਜਾਂਦੀਆਂ, ਵੈਸੇ ਸ਼ੱਕ ਨਹੀਂ ਕੋਈ ਹੈਗਾ ਵੀਰ ਜੀ।
ਨਾ ਜੀ ਨਾ, ਕੋਈ ਸ਼ੱਕ ਨਹੀਂ।
ਕਿਹੜੇ ਹਿਸਾਬ ਨਾਲ ਲੇਵਾ, ਮੈਂ ਤੈਨੂੰ 25-26 ਕਿਲੋ ਕਹਦਾ ਤਾਂ ਵੀ ਅਗਲੇ ਸੱਚ ਮੰਨ ਲੂਗਾ।
ਹਾਂਜੀ। ਮੰਨ ਲੈਣਾ, ਮੰਨ ਲੈਣਾ ਭਰਾ ਜੀ।
ਹੈਂ, ਪਰ ਕਿਹੜੇ ਹਿਸਾਬ ਨਾਲ ਇਹਨੇ 18-19 ਕਿਲੋ ਪਹਿਲਾਂ ਨੇ ਕੱਢਿਆ, ਉਸ ਹਿਸਾਬ ਨਾਲ ਵੀਰ ਜੀ ਭਾਵੇਂ ਸਾਂਭ ਦੇ ਸਿਰ ਤੇ ਭਾਵੇਂ 25 ਕਿਲੋ ਚੋਲੇ ਕੋਈ ਪਾਈ ਦਾ ਦੇਣਾ।
ਹਾਂਜੀ ਹਾਂਜੀ। 25 ਕਿਲੋ ਚਲੋ ਪਾਏ ਦਾ ਹੀ ਆ ਵੀਰ, ਸੇਵਾ ਦਾ ਹੀ। ਹਾਂਜੀ, ਸੇਵਾ ਦਾ ਹੀ ਡਿਪੈਂਡ ਕਰਦਾ।
ਹਾਂ, ਸੇਵਾ ਦੀ ਆ। ਇਧਰ
ਪੂਰੀ ਠੰਡੀ ਸੀਲ ਹੈ।
ਇਧਰ ਮੈਂ ਨਾ ਕੋਈ ਚੱਕਰ ਨਹੀਂ ਬੱਚੀ ਦਾ, ਹਲੇ ਹੁਣ ਦੋ ਚਵਈਆਂ ਕੀਤੀਆਂ ਤੇ ਤਾਂ ਵੀ ਬਣੀ ਫਿਰਦੀ ਫੇਰ ਹੈ।
ਹਾਂ ਆ, ਪੂਰੀ ਬਣੀ ਫਿਰਦੀ, ਪੰਡਾ ਪਾਈ ਫਿਰਦੀ ਕਰਮਾਂ ਵਾਲੀ ਤੇ।
ਇਧਰੋਂ ਗਾੜੀਆਂ ਨਾੜਾਂ ਵੇਖੋ ਵੀਰ, ਚੱਡੇ ਦੀਆਂ ਨਾੜਾਂ ਮੈਂ ਕੱਲੀਆਂ ਕੱਲੀਆਂ ਦੀਦੀਆਂ ਹੈ।
ਹਾਂਜੀ ਹਾਂਜੀ।
ਚੀਜ਼ ਆ ਵੈੜ, ਵੈੜ 'ਚ ਸ਼ੱਕ ਨਹੀਂ ਕੋਈ ਹੈਗਾ।
ਪੂਰਾ ਪੂਰਾ, ਹਾਂ, ਥਣ ਭਾਂਡਾ ਸੋਹਣਾ ਲੱਗਾ ਹੈ।
ਵੈੜ ਦੇ ਆਪਾਂ ਕਿਹੜੇ ਪੈਸੇ ਲੈ ਲੈਣੇ ਉਹ ਦੱਸਣੇ ਆਪਾਂ ਵੀਰ ਜੀ।
ਹਾਂਜੀ, ਕਰੀਏ ਫਿਰ ਮੁੱਲ?
ਹਾਂ ਹਾਂਜੀ ਵੀਰ ਜੀ, ਮੁੱਲ ਕਰਨਾ ਜਾਇਜ਼ ਜੇ, ਕਿਹੜਾ ਲੈ ਲੈਣਾ, ਕਿਹੜੇ ਲੈ ਲੈਣੇ ਆਪਾਂ।
ਹਾਂਜੀ ਹਾਂਜੀ।
ਮੁੱਲ 70,000 ਆ ਤੇ ਆਪਾਂ 66,000 ਦੀ ਦਵਾਂਗੇ,
ਨਹੀਂ, ਹੋਰ ਕਰ ਦਈਏ ਮਾਨ ਤਾਨ, ਕੋਈ ਨਹੀਂ।
500 ਦਾ ਕਰ ਦਾਂਗੇ।
ਠੀਕ ਹੈ, 65,500।
ਹਾਂ, 65,500 ਦੀ ਆਪਾਂ ਦੇਣੀ ਆ। ਤੇ ਕੋਈ ਇਹ ਨਾ 60 ਨਾ ਲਾਵੇ, ਕੋਈ 62 ਨਾ ਲਾਵੇ, ਆਪਾਂ ਕਿੰਨੇ ਦੀ ਵੱਛੀ ਦੇਣੀ ਆ ਉਹਨਾਂ ਕੀਤਾ।
ਠੀਕ ਹੈ ਜੀ।
ਆਪਾਂ ਜਿਹੜੀਆਂ ਮੇਰਾ 75 ਮੰਗ ਕੇ 70 ਦੀ ਆਖਿਆ, ਫੇਰ ਘੱਟ ਜੋ 2-4 ਹਜ਼ਾਰ, ਉਹ ਸਵਾਦ ਜਿਹਾ ਨਹੀਂ ਆਉਂਦਾ ਗੱਲ ਦਾ ਹੈਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰ ਜੀ।
ਤੇ ਆਨਲਾਈਨ ਕੋਈ ਮੰਗਾਊ ਵੀਰਾ, ਆਪਾਂ ਘਲਾ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂ, ਕੋਈ ਚੱਕਰ ਨਹੀਂ, ਵੱਛੀ 'ਚ ਕੋਈ ਸ਼ੱਕ ਨਹੀਂ ਵੇਲਾ।
65,500 ਆ ਗਿਆ ਮੁੱਲ, ਹਨਾ?
ਮੈਂ ਨਾ ਜੇਰ ਦੀ ਆਪਾਂ ਵੀਡੀਓ ਬਣਾਈ ਆ, ਉਹ ਸਾਰੀ ਮਾਈ ਦਾ, ਹਾਂ ਚੇਤਾ ਭੁੱਲ ਗਿਆ, ਮਾਈ ਦੀ ਆਪਾਂ ਬਣਾਈ ਜੇਰ ਦੀ ਵੀਡੀਓ ਤੇ ਗਾਂ ਦੀ ਆਪਾਂ ਬਣਾ ਲਈ ਆ।
ਹਾਂਜੀ, ਉਹ ਮਿਲ ਜੂ, ਵੀਡੀਓ ਮਿਲ ਜੂ ਹਨਾ ਪ੍ਰੋਪਰ? ਹਾਂਜੀ ਹਾਂਜੀ। ਠੀਕ ਹੈ, ਮਿਲ ਜੂਗੀ ਵੀਡੀਓ ਹਨਾ, ਜਿਹੜੇ ਵੀ ਸੱਜਣ ਨੂੰ ਚਾਹੀਦੀ ਹੋਈ ਹਨਾ।
ਹਾਂ, ਵੀਡੀਓ ਬਣਾਈ ਜੇਰ ਯਾਰ। ਸੂਈ ਡੰਗਰ ਕਿੰਨਾ ਜੀ ਸੁੰਦਾ ਨਹੀਂ ਹੁੰਦਾ, ਇਹ ਟੈਨਸ਼ਨ ਜਿਹੀ ਹੁੰਦੀ ਆ, ਸੂਪ ਆ, ਜੇਰ ਸੁੱਟਤੀ ਆ, ਚਵਾਈ ਕਰ ਲਈ, ਇਹੋ ਗੱਲਾਂ ਹੁੰਦੀਆਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂ, ਸਾਰੇ ਕੰਮ ਹੋ ਗਏ ਹੁਣ, ਹੁਣ ਨਹੀਂ ਕੋਈ ਚੱਕਰ।
ਹਾਂਜੀ ਹਾਂਜੀ।
ਘਰ ਵਾਲਾ ਸੋਇਆ ਡੰਗਰ ਛੇਤੀ ਮੰਗਦਾ ਸਾਰੇ ਵੀਰ ਭਰਾ ਦੇ, ਸੋਇਆ ਹੋਵੇ, ਜੇਰ ਸੁੱਟੀ ਹੋਵੇ, ਚਵਾਈ ਹੋਈ ਹੋਵੇ, ਸਵਾਦ ਹੀ ਫਿਰ ਆਉਂਦਾ ਉਹਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਭਰਾ ਜੀ, ਫੇਰ ਹੀ ਆਉਣਾ ਹੈ।
ਆਹੋ, ਇਹ ਆਪਾਂ 65,500 ਦੀ ਵੱਛੀ ਦੇਣੀ ਆ।
ਠੀਕ ਹੈ ਭਰਾ ਜੀ, ਇਹਦੀ ਦੇ ਦਈਏ ਜਾਣ।
ਹਾਂ, ਆ ਵੀਰ ਜੀ 10 ਲੀਟਰ ਦੁੱਧ ਆ, ਝੋਟੀ ਪਹਿਲਣ, ਪਹਿਲਣ ਵੈ, ਨਿੱਕੀ ਸਿੰਗੀ, ਐ ਸਿੰਗੀ ਨਿੱਕੀ, ਕੱਟਾ ਮਗਰ, 10-12 ਦਿਨਾਂ ਦੀ ਸੂਈ।
ਪਹਿਲਾਂ ਆ ਗਈ। ਸਿੰਗੀ ਸੁੰਗੀ ਕਰੋ ਹੈ ਚੈੱਕ ਸੱਜਣੋ, ਗੋਲ ਸਿੰਗੀ ਲੱਗੀ ਨਿੱਕੀ, ਮਗਰ ਕੱਟਾ ਆ ਗਿਆ ਹੈ। ਹਾਂਜੀ, 10-12 ਦਿਨ ਹੋ ਗਏ ਵੀਰ।
ਹਾਂ, 10-12 ਦਿਨ ਹੋ ਗਏ, ਐਵੇਂ 6-7 ਦਿਨ ਥੋੜਾ ਆਖਣਾ।
ਹਾਂਜੀ ਹਾਂਜੀ।
ਤੇ 10 ਲੀਟਰ ਦੁੱਧ ਤੇ ਮੁੱਲ ਇਹਦਾ ਜਾਇਜ਼ ਆ।
10 ਲੀਟਰ ਦੁੱਧ ਆ ਗਿਆ। ਹਾਂਜੀ
ਇਧਰ ਵੇਖ ਵੀਰ, 10 ਲੀਟਰ ਦੁੱਧ, ਪਹਿਲਣ ਝੋਟੀ, ਦੂਜੇ ਸੂਏ ਦੋ 14-15 ਕਿਲੋ ਦੁੱਧ ਝੋਟੀ, ਕਾਲੀ ਸ਼ਾਹ।
ਹਾਂਜੀ। ਦੂਜੇ ਕਰ ਜੂ ਹਨਾ।
ਹਾਂ, ਚੰਗੀ ਝੋਟੀ,
ਕਰੋ ਫੇਸ ਕੁਆਲਿਟੀ ਸੱਜਣੋ ਚੈੱਕ ਸਾਰੇ।
ਅੱਜ ਹੀ ਆਈ ਹੈ, ਡਰਦੀ ਥੋੜਾ ਜਿਹਾ।
ਅੱਛਾ, ਅੱਜ ਹੀ ਆਈ ਆ।
ਹਾਂ
ਠੀਕ ਹੈ ਜੀ। ਉਹ ਨਵੇਂ ਥਾਂ ਤੇ ਆਣ ਕੇ ਪਸ਼ੂ ਵੈਸੇ ਵੀ ਥੋੜਾ ਜਿਹਾ ਕਰ ਜਾਂਦੇ।
ਆ ਦੂਜੇ ਹੁਣ ਘਰੋਂ ਬਾਹਰ ਨਹੀਂ ਡੰਗਰ ਕੱਢਿਆ ਹੁੰਦਾ ਕਈ ਵਾਰ।
ਹਾਂਜੀ ਹਾਂਜੀ।
ਲੇਵਾ ਲੇਵਾ ਖਵਾ ਦੋ ਵੀਰਾ।
ਕਰੋ ਜੀ ਚੈੱਕ ਲੇਵਾ।
ਚੰਗੀ ਝੋਟੀ, ਬਹੁਤ ਜ਼ਿਆਦੀ ਚੰਗੀ ਆ।
ਹਾਂਜੀ ਹਾਂਜੀ।
10 ਕਿਲੋ ਦੁੱਧ, ਕੱਟਾ ਮਗਰ, 10-12 ਦਿਨਾਂ ਦੀ ਸੂਈ ਤੇ ਮੁੱਲ ਜਾਇਜ਼ ਹੀ ਰੱਖਣਾ।
ਹਾਂਜੀ।
ਡਰਦੀ ਕੈਮਰੇ ਜਦੋਂ
ਆ ਕੈਮਰੇ ਤੋਂ ਡਰਦੇ ਆ ਡੰਗਰ ਵੈਸੇ ਵੀ। ਹਾਂ, ਮਿੱਠੇ ਭਾਅ ਕਰਨੇ ਹੈ।
ਡਰਦੀ ਆ। ਮੈਂ ਨਾ ਮਿੱਠੇ ਦਾ ਕਿਹੜੀ ਲੈ ਲਈ ਲੈਣੇ ਆਪਾਂ, ਕੋਈ ਆਨਲਾਈਨ ਮੰਗਾਊ ਆਪਣੀ ਤਸੱਲੀ ਦੇ ਤੇ ਘੱਲ ਦਾਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆ ਬੂਰੀ ਮੱਝ ਆ, ਆਪਾਂ ਤਿੱਪੀ ਆ ਪੂਰੀ, ਉਹ ਵੀ ਭਰਾਈ ਆ।
ਹਾਂਜੀ ਹਾਂਜੀ।
ਮੱਝ ਦੀਆਂ ਦੋ ਚਵਾਈਆਂ ਕਰਤੀਆਂ, ਗਾਂ ਦੀਆਂ ਆਪਾਂ ਦੋ ਚਵਾਈਆਂ ਕਰਤੀਆਂ।
ਹਾਂਜੀ ਹਾਂਜੀ, ਆਨਲਾਈਨ ਕੋਈ ਵੀ ਭਰਾ ਆਪਦੀ ਵੀਡੀਓ ਕਾਲ ਕਰਕੇ ਹਨਾ ਤਸੱਲੀ ਕਰੇ ਜਿਸ ਤਰ੍ਹਾਂ ਵੀ, ਜੇ ਵਿਜ਼ਿਟ ਕਰ ਸਕਦਾ ਤਾਂ ਜ਼ਰੂਰ ਵਿਜ਼ਿਟ ਕਰੇ।
ਮੈਂ ਨਾ ਕੋਈ ਚੱਕਰ ਨਹੀਂ। ਹਾਂ ਹਾਂਜੀ ਹਾਂਜੀ, ਆਪਦੀ ਗੱਡੀ ਘੱਲਣੀ ਆ, ਆਪਦੀ ਗੱਡੀ ਘੱਲਣੀ ਆ ਤੇ ਆਪਦੀ ਗੱਡੀ ਬੇਸ਼ੱਕ ਘੱਲ ਦੇ ਕੋਈ,
ਹਾਂਜੀ, ਜੇ ਕੋਈ ਲਾਗੇ ਦਾ ਭਰਾ ਵਿਜ਼ਿਟ ਕਰ ਸਕਦਾ ਉਹ ਵੀ ਜ਼ਰੂਰ ਕਰੇ, ਆਪਦੀ ਹੈ ਪੂਰੀ ਤਸੱਲੀ ਕਰਕੇ ਖੜੇ।
ਮੈਂ ਨਾ ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਤੇ ਮੈਂ ਨਾ ਵੇਖ ਵੀਰਾ, ਚਮੜੀ ਵੇਖ ਵੀਰਾ ਪਤਲੀ, ਇਧਰ ਝੋਟੀ ਦੂਜੇ ਸੂਏ 14 ਕਿਲੋ ਦੁੱਧ ਭਰ ਜੂਗੀ, ਭਰੂਗੀ।
ਠੀਕ ਹੈ ਜੀ। ਮੁੱਲ ਫਿਰ ਵੀਰ ਜੀ ਕੀ ਕਰਦੇ ਆਪਾਂ? ਭਰੂਗੀ ਭਰੂਗੀ ਭਰਾ ਜੀ।
ਥਣ ਚੰਗਾ ਲੱਗਾ ਝੋਟੀ ਨੂੰ ਹੈ।
ਹਾਂਜੀ ਹਾਂਜੀ, ਥਣ ਭਾਂਡਾ ਸੋਹਣਾ ਲੱਗਾ ਵਿੱਚ।
ਮੁੱਲ ਹੁਣ ਤੁਸੀਂ ਦੱਸ ਦਿਓ ਕਿੰਨੇ ਕੀ ਦੀ ਦੇ ਦਈਏ। ਤੇ
ਨਹੀਂ ਕਰੀਏ ਜਾਇਜ਼ ਜਾਇਜ਼ ਜਿਹੜਾ ਆਪਾਂ।
ਮੁੱਲ 80,000 ਕਰਦਾ ਜਾਇਜ਼।
ਅੱਛਾ, ਦੇਣ ਵਾਲੀ ਗੱਲ ਕਰੀਏ ਜਿੰਨੇ ਦੇ।
ਹਾਂ, ਆਪਾਂ 75,000 ਦੀ ਦੇਣੀ ਆ ਵੀਰ ਜੀ। ਦੋ ਛਡਾ ਲਓ, ਤਿੰਨ ਛਡਾ ਲਓ, ਪੰਜ ਹੀ ਛੱਡ ਦੇਣਾ ਸਿੱਧਾ।
ਹਾਂਜੀ,
ਆਪਾਂ 75,000 ਦੀ ਦੇਣੀ ਆ ਇਹ ਝੋਟੀ।
ਠੀਕ ਹੈ ਜੀ।
ਹਾਂ, 75,000 ਦੀ ਦੇਣੀ, 10 ਕਿਲੋ ਦੁੱਧ ਆ, ਕੱਟਾ ਮਗਰ ਆ, ਤੇ ਆਪਾਂ 75,000 ਦੀ ਦੇਣੀ ਆ।
ਹਾਂਜੀ,
ਸੋਹਣੀ ਹੈ ਝੋਟੀ, ਦੂਜੇ ਸੂਏ ਝੋਟੀ ਲੱਖੋਂ ਬਾਹਰ ਝੋਟੀ ਬਣ ਜੂਗੀ।
ਬਣ ਜੂਗੀ ਬਣ ਜੂਗੀ ਭਰਾ ਜੀ, ਕੋਈ ਸ਼ੱਕ ਨਹੀਂ ਹੈਗਾ।
ਹਾਂ, ਦੂਜੇ ਸੂਏ ਦੁੱਧ 14 ਕਿਲੋ ਕਰ ਜੂਗੀ।
ਕਰ ਜਾਣਾ ਕਰ ਜਾਣਾ ਵੀਰ।
ਹੈਂ, ਕੱਦ ਕਾਠ ਚੰਗਾ, ਸਿੰਗਲ ਹੱਡੀ ਦੀ ਆ, ਸਿੰਗਲ ਹੱਡੀ ਦੀ ਆ, ਕਿਸੇ ਵੱਲੋਂ ਸ਼ੱਕ ਨਹੀਂ ਝੋਟੀ ਹੈਗਾ।
ਬਿਲਕੁਲ ਬਿਲਕੁਲ। ਕੱਦ ਸੋਹਣਾ ਕਰਦੇ ਆ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਰਾ ਜੀ।
ਸਿੰਘ ਵੇਖ ਵੀਰਾ ਨਿੱਕਾ,
ਗੋਲ ਸਿੰਗੀ ਨੀ ਲੱਗੀ ਹੈ।
ਮੈਂ ਨਾ ਭਾਵੇਂ 10 ਪਿੰਡ ਘੁੰਮ ਗਿਆ ਗੇ, ਪਹਿਲਾਂ ਝੋਟੀ ਹੋਵੇ ਤੇ 10 ਕਿਲੋ ਦੁੱਧ ਹੋਵੇ, ਇਹ ਭਾਅ ਨਹੀਂ ਕਿਤੇ ਹੈਗਾ।
ਹਾਂ,
ਆਪਾਂ 2000 ਕਮਾਈ ਦਾ ਮੁੱਲ ਪਾਤਾ ਅੱਜ, 2000 ਕਮਾਈ ਦਾ ਮੁੱਲ ਪਾਇਆ, ਜ਼ਿਆਦਾ ਕਮਾਈ ਨਹੀਂ ਲੈਣੀ।
ਇਹ ਭਾ ਮੂਸਿਆਂ ਚੋਂ ਹੀ ਮਿਲਦੇ ਆ। ਹਾਂਜੀ ਹਾਂਜੀ,
ਤੇ ਕੋਈ ਗਾਹਕ ਜੁੜਿਆ ਰਹਿੰਦਾ, ਅਗਲਾ ਕਹਿੰਦਾ ਚੱਲ ਪਹਾੜਾ ਮਿਲਿਆ, ਤਾਂ ਅਗਲਾ ਗਾਹ ਦੱਸਦਾ ਪਹਾੜਾ ਡੰਗਰ ਹੈਗਾ।
ਬਿਲਕੁਲ ਬਿਲਕੁਲ।
ਹੈਂ, ਗਾਹਕ ਜੁੜਿਆ ਰਹਿੰਦਾ ਇਹਦੇ ਨਾਲ।
ਹਾਂਜੀ ਹਾਂਜੀ, ਇਸ ਤਰ੍ਹਾਂ ਆਪਣੇ ਨਾਲ ਗਾਹਕ ਪੱਕਾ ਹੋ ਜਾਂਦਾ ਹੈ।
ਇਹ ਨਹੀਂ ਆ ਹੁਣ ਇਹਦਾ ਮੁੱਲ ਹੀ 90 ਕਰਕੇ 85 ਦੀ ਆਖੀ, ਉਹ ਗੱਲ ਦਾ ਸਵਾਦ ਨਹੀਂ ਆਉਂਦਾ।
ਹਾਂ, ਸਵਾਦ ਨਹੀਂ ਆਉਂਦਾ।
ਵੇਚ ਜਾਊਗੀ ਅੜ ਕੇ ਵਿਕੀ ਤੇ ਕੀ ਵਿਕੀ, ਇਸੇ ਪੈਸੇ ਨਾਲ ਹੋਰ ਚਾਰ ਡੰਗਰ ਵੇਚ ਲੈਣੇ ਆਪਾਂ।
ਕੀ ਕੀ ਬਿਲਕੁਲ। ਹਾਂਜੀ ਹਾਂਜੀ, ਠੀਕ ਹੈ।
ਹੈਂ, ਜਿਹੜੀ ਛੋਟੀ ਕਮਾਈ ਵੀਰਾ, ਇਹ ਛੇਤੀ ਡੰਗਰ ਵੇਚਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਹੁਣ ਤੁਹਾਡੇ ਵੀਡੀਓ ਤੀਜੇ ਚੌਥੇ ਦਿਨ ਆਪਾਂ ਪਾਈ ਦੀ ਆ, ਤੇ ਪਾਈ ਦੀ ਆ ਤੇ ਮਾਲ ਵਿਕ ਜਾਂਦਾ।
ਹਾਂ, ਪੱਕੀ ਹੈ ਹਾਂਜੀ। ਆ ਮਿੰਟੋ ਮਿੰਟ ਹੀ ਹੈ।
ਮਾਲ ਮੈਂ ਨਾ ਰੁਕਦਾ ਨਹੀਂ ਆ।
ਹੂੰ।
ਉਸ ਦਿਨ ਵੀਡੀਓ ਪਾਈ ਹੋ ਗਿਆ ਆ ਗਾਂ ਦਾ, ਇਧਰ ਗਾਂ ਦਾ ਲੇਵਾ ਹੋਊਗਾ, ਉਹ ਮੱਝਾਂ ਗਾਵਾਂ ਊਂ ਬਣੀ ਫਿਰਦੀ ਆ।
ਆਹ ਪੰਡਾ ਹੀ ਪਾਈ ਫਿਰਦੀ ਕਰਮਾਂ ਵਾਲੀ ਤੇ ਹੀਰਾ ਸਿੰਘ, ਪੰਡਾ ਹੀ ਪਾਈ ਫਿਰਦੀ ਹੈ।
ਹੈਂ, ਲੇਵਾ ਗਾਵਾਂ ਵਾਲਾ ਲੱਗਾ ਉਹਨੂੰ, ਗਾਵਾਂ ਵਾਲਾ ਲੇਵਾ ਲੱਗਾ। ਹੈਂ, ਲੇਵਾ ਗਾਵਾਂ ਵਾਲਾ ਲੱਗਾ ਉਹਨੂੰ, ਉਹਨਾਂ ਪਛਾਣ ਨੂੰ ਨਾੜਾਂ ਕੱਲੀਆਂ ਕੱਲੀਆਂ, ਗਾਵਾਂ ਵਾਲਾ ਲੇਵਾ ਉਹਨੂੰ ਲੱਗਾ।
ਓਨਾ ਹੀ ਗਾਂਹ ਨੂੰ ਤੇ ਓਨਾ ਹੀ ਪਛਾਣ ਨੂੰ। ਆ ਠੀਕ ਹੈ ਜੀ। ਹਾਂਜੀ ਹਾਂਜੀ।
ਹੈਗੀ ਮੱਝ ਦਾ ਲੇਵਾ ਗਾਵਾਂ ਵਾਲਾ।
ਆਹ
ਇੱਧਰ ਬੈਠ ਹੈਂ, ਚੀਜ਼ ਆ।
ਚੀਜ਼ ਹੈ ਪੂਰੀ ਵੀਰ।
ਹਾਂ,
ਸੂਆ ਦੂਜਾ ਨਾ ਇਹਦਾ ਕੀ?
ਮੈਂ ਨਾ ਡੰਗਰ ਆ ਵੀਰਾ ਹੁਣ ਆਹ ਝੋਟੀ ਦਾ।
ਸੂਆ ਭਾਜੀ ਦੂਜਾ ਨਾ ਇਹਦਾ?
ਇਹਦਾ ਦੂਜਾ, ਉਹ ਮੱਝ ਦਾ ਤੀਜਾ, ਉਹ ਬੂਰੀ ਦਾ ਤੀਜਾ, ਉਹ ਪਹਿਲਣ ਆ ਗਈ ਆਪਣੀ ਝੋਟੀ।
ਹਾਂਜੀ, ਤੀਜਾ, ਇਹ ਪਹਿਲਣ ਆ ਗਈ ਹਨਾ।
ਹਾਂ ਹਾਂਜੀ।
ਠੀਕ ਹੈ ਜੀ, ਤੇ ਆਪਾਂ ਐਡਰੈਸ ਕਰੀਏ ਕਨਫਰਮ ਤੇ ਮੋਬਾਈਲ ਨੰਬਰ।
ਤਰਨਤਾਰਨ ਜ਼ਿਲ੍ਹਾ, ਤਹਿਸੀਲ ਤਰਨਤਾਰਨ, ਪਿੰਡ ਮੂਸਾ, ਝਬਾਲ 7-8 ਕਿਲੋਮੀਟਰ ਆ, ਭਿੱਖੀਵਿੰਡ ਆਪਾਂ ਨੂੰ 7-8 ਕਿਲੋਮੀਟਰ ਪੈਂਦਾ, ਪੱਟੀ ਆਪਾਂ ਨੂੰ 20-22 ਕਿਲੋਮੀਟਰ ਆ।
ਹਾਂਜੀ, ਪਿੰਡ ਮੂਸਾ। ਹਾਂਜੀ ਹਾਂਜੀ, ਤੇ ਮੋਬਾਈਲ ਨੰਬਰ ਵੀ ਜੀ ਕਨਫਰਮ।
ਹਾਂਜੀ ਹਾਂਜੀ। 9501344113।
ਠੀਕ ਹੈ ਭਰਾ ਜੀ।
ਹਾਂਜੀ ਜੀ ਆਣ ਵੀਰ ਜੀ, ਕੋਈ ਆਪਾਂ ਨੂੰ ਇੱਕ ਗੱਲ ਹੋਰ ਆ, ਕੋਈ ਰਾਤ ਰਹੂਗਾ ਦੋ ਡੰਗ ਚਵਾਈ ਕਰਕੇ ਆਪਣੇ ਤੋਂ ਖੜ ਤਸੱਲੀ ਕਰਕੇ ਖੜੇ।
ਹਾਂਜੀ, ਤਸੱਲੀ ਕਰਕੇ ਹਨਾ, ਰਾਤ ਵੀ ਰਹਿਣਾ ਚਾਹੁੰਦਾ ਰਹਿ ਸਕਦਾ ਜਿਹੜਾ ਵੀ ਸੱਜਣ ਆਵੇ।
ਮੈਂ ਨਾ ਕੋਈ ਚੱਕਰ ਨਹੀਂ ਦਾ, ਮੈਂ ਨਾ ਆਪਦੀ ਤਸੱਲੀ ਕੀਤੀ ਹੋਊਗੀ।
ਹਾਂਜੀ ਹਾਂਜੀ,
ਪਹਿਲੇ ਡੰਗ ਆਪਾਂ ਸਾਈ ਤੋਂ ਬਗੈਰ ਚਵਾਵਾਂਗੇ, ਇਹ ਵੀ ਕਹਿਣਾ ਗੱਲ, ਤੇ ਦੂਜੇ ਡੰਗ ਸਾਈ ਲੈ ਲਾਂਗੇ ਆਪਾਂ।
ਠੀਕ ਹੈ। ਹਾਂਜੀ, ਠੀਕ ਹੈ ਭਰਾ ਜੀ।
ਹਾਂ ਦੱਸਾਂ, ਇਹ ਪਹਿਲੇ ਡੰਗ ਆਪਾਂ ਸਾਈ ਤੋਂ ਬਗੈਰ ਡੰਗਰ ਕਿਹੜਾ ਮਰਜ਼ੀ ਚੋਲੇ, ਸਾਈ ਤੋਂ ਬਗੈਰ ਚਵਾ ਦਾਂਗੇ, ਆਪਾਂ ਨੂੰ ਮਾਣ ਡੰਗਰ ਤੇ।
ਹਾਂਜੀ ਹਾਂਜੀ, ਜਿਹੜਾ ਮਨ। ਬਿਲਕੁਲ ਬਿਲਕੁਲ ਵੀਰ ਜੀ।
ਹਾਂ, ਜੋ ਦੱਸਾਂਗੇ ਉਹ ਕੁਛ ਨਿਕਲੂਗਾ।
ਹਾਂ, ਪੱਕੀ ਗੱਲ ਹੈ ਭਰਾ।
ਹਾਂ, ਹੁਣ ਆ 14-15 ਕਿਲੋ ਵਾਲੀ ਝੋਟੀ ਆ, ਇਹ 95,500 ਦੀ ਆਪਾਂ ਝੋਟੀ ਦੇਣੀ ਆ, ਤੇ ਕੋਈ ਜਾਇਜ਼ ਆ, ਕੋਈ ਇਹ ਨਾ ਆਖੂਗਾ ਧੱਕਾ ਹੈ।
ਹਾਂਜੀ, ਬਿਲਕੁਲ ਬਿਲਕੁਲ। ਇਹ ਭਾਅ ਨਾਲੇ ਮੂਸਿਆਂ 'ਚ ਮਿਲਦੇ ਆ।
ਮੂਸਿਆਂ 'ਚ ਮਿਲਣਗੇ।
ਆ ਗਿਆ ਹੀਰਾ ਤੇ ਛਾ ਗਿਆ ਹੀਰਾ।
ਹਾਂਜੀ ਹਾਂਜੀ ਜੀ ਆਇਆਂ ਨੂੰ ਵੀਰ ਜੀ, ਕਢਾਵੇ ਮੈਂ ਨਾ।
ਠੀਕ ਹੈ ਭਰਾ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ ਹਾਂਜੀ ਹਾਂਜੀ।